ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਦਾ ਸਾਡਾ ਟੌਪਿਕ ਹੈ ਲਿੰਗ, ਠੀਕ ਹੈ, ਜਿਹਨੂੰ ਅਸੀਂ ਜੈਂਡਰ ਕਹਿੰਦੇ ਆ। ਇਸਤਰੀ ਲਿੰਗ ਕੀ ਹੈ, ਪੁਲਿੰਗ ਕੀ ਹੈ, ਉਹਨਾਂ ਬਾਰੇ ਗੱਲ ਕਰਾਂਗੇ, ਐਗਜ਼ਾਮਪਲਾਂ ਦੇਖਾਂਗੇ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਸਭ ਤੋਂ ਪਹਿਲਾਂ ਅਸੀਂ ਭਰਦੇ ਹਾਂ ਪਰਿਭਾਸ਼ਾ। ਸਭ ਤੋਂ ਪਹਿਲਾਂ ਅਸੀਂ ਪੜ੍ਹ ਰਹੇ ਹਾਂ ਪਰਿਭਾਸ਼ਾ। ਨਾਮ ਦੇ ਜਿਸ ਰੂਪ ਤੋਂ ਜਨਾਨੇ ਅਤੇ ਮਰਦਾਵੇਂ ਦਾ ਭੇਦ ਪਤਾ ਲੱਗਦਾ ਹੋਵੇ, ਵਿਆਕਰਨ ਵਿੱਚ ਉਸ ਨੂੰ ਲਿੰਗ ਕਿਹਾ ਜਾਂਦਾ ਹੈ। ਸਾਨੂੰ ਪਤਾ ਲੱਗਦਾ ਕਿ ਗਰਲ ਆ, ਇਹ ਕੁੜੀ ਹੈ, ਸਾਨੂੰ ਪਤਾ ਲੱਗ ਰਿਹਾ ਇਹਨੂੰ ਇਸਤਰੀ ਲਿੰਗ ਕਹਿੰਦੇ, ਇਹਨੂੰ ਮੁੰਡਾ ਵਾ, ਸਾਨੂੰ ਪਤਾ ਲੱਗ ਰਿਹਾ ਕਿ ਪੁਲਿੰਗ ਆ। ਪੁਲਿੰਗ ਮਤਲਬ ਅਸੀਂ ਕਹਿ ਸਕਦੇ ਹਾਂ ਮਰਦ ਆ, ਠੀਕ ਹੈ। ਤਾਂ ਪੰਜਾਬੀ ਵਿੱਚ ਦੋ ਪ੍ਰਕਾਰ ਦੇ ਲਿੰਗ ਸ਼ਬਦ ਹਨ, ਪੁਲਿੰਗ ਅਤੇ ਇਸਤਰੀ ਲਿੰਗ। ਜਿਵੇਂ ਕਿ ਮੁੰਡਾ, ਤੋਤਾ, ਸ਼ੇਰ, ਹਾਥੀ, ਘੋੜਾ, ਇਹ ਕੀ ਨੇ? ਪੁਲਿੰਗ, ਠੀਕ ਹੈ। ਕੁੜੀ, ਤੋਤੀ, ਸ਼ੇਰਨੀ, ਹਥਣੀ ਤੇ ਘੋੜੀ, ਇਹ ਕੀ ਨੇ? ਇਸਤਰੀ ਲਿੰਗ। ਤਾਂ ਮੈਂ ਦੁਬਾਰਾ ਤੁਹਾਨੂੰ ਇੱਕ ਵਾਰ ਐਕਸਪਲੇਨ ਕਰ ਦਿੰਦਾ ਪਰਿਭਾਸ਼ਾ। ਜਿਸ ਨਾਮ ਦੇ ਜਿਸ ਰੂਪ ਤੋਂ ਸਾਨੂੰ ਜਨਾਨੇ ਜਾਂ ਫਿਰ ਮਰਦਾਵੇਂ ਦਾ ਭੇਦ ਹੋਵੇ, ਭਾਵ ਸਾਨੂੰ ਪਤਾ ਲੱਗੇ ਕੁੜੀ ਹੈ ਮੁੰਡਾ, ਉਸ ਨੂੰ ਕਹਿੰਦੇ ਨੇ ਲਿੰਗ। ਦੋ ਪ੍ਰਕਾਰ ਦੇ ਨੇ, ਪੁਲਿੰਗ ਤੇ ਇਸਤਰੀ ਲਿੰਗ, ਠੀਕ ਹੈ। ਮੈਂ ਤੁਹਾਨੂੰ ਐਗਜ਼ਾਮਪਲਾਂ ਦਿੱਤੀਆਂ ਨੇ। ਹੁਣ ਅਸੀਂ ਅੱਗੇ ਐਗਜ਼ਾਮਪਲਾਂ ਪੜ੍ਹਦੇ ਹਾਂ, ਤੁਹਾਨੂੰ ਹੋਰ ਵਧੀਆ ਤਰੀਕੇ ਨਾਲ ਪਤਾ ਲੱਗੂਗਾ। ਹਰਨ ਹਰਨੀ, ਕੁੱਕੜ ਕੁੱਕੜੀ, ਠੀਕ ਹੈ। ਇੱਥੇ ਸ਼ਾਇਦ ਹਿਰਨ ਹੋ ਸਕਦਾ ਬਾਈ, ਗਲਤ ਲਿਖਿਆ ਹੋਵੇ। ਪੁੱਤਰ ਪੁੱਤਰੀ, ਜੱਟ ਜੱਟੀ, ਬਾਂਦਰ ਬਾਂਦਰੀ, ਦਾਸ ਦਾਸੀ, ਗੁੱਜਰ ਗੁਜਰੀ, ਗਿੱਦੜ ਗਿੱਦੜੀ, ਠੀਕ ਹੈ। ਇਹ ਵਿਹਾਰੀ ਵਾਲੇ ਸੀ। ਅਧਿਆਪਕ ਅਧਿਆਪਕਾ, ਨਾਇਕ ਨਾਇਕਾ, ਸੇਵਕ ਸੇਵਕਾ, ਲੇਖਕ ਲੇਖਕਾ, ਪਾਠਕ ਪਾਠਕਾ, ਠੀਕ ਹੈ। ਪਾਠਕਾ ਕੀ ਆ? ਇਹ ਜਿਹੜੇ ਇੱਧਰਲੇ ਆ ਨਾ, ਇਹ ਇਸਤਰੀ ਲਿੰਗ ਨੇ, ਠੀਕ ਹੈ, ਇਹ ਵਾਲੇ ਪੁਲਿੰਗ ਨੇ, ਯਾਦ ਰੱਖਿਓ। ਨਾਲ ਨਾਲ ਐਕਸਪਲੇਨ ਕਰਨ ਦੀ ਕੋਸ਼ਿਸ਼ ਤੁਹਾਨੂੰ ਮੈਂ ਕਰ ਰਿਹਾ, ਠੀਕ ਹੈ। ਸਰਦਾਰ ਸਰਦਾਰਨੀ, ਸ਼ੇਰ ਸ਼ੇਰਨੀ, ਫਕੀਰ ਫਕੀਰਨੀ, ਜਾਦੂਗਰ ਜਾਦੂਗਰਨੀ, ਸੇਵਾਦਾਰ ਸੇਵਾਦਾਰਨੀ, ਠੀਕ ਹੈ। ਥੋੜ੍ਹੇ ਜਿਹੇ ਹੋਰ ਪੜ੍ਹ ਲੈਂਦੇ ਹਾਂ, ਐਕਸਪਲੇਨ ਚੰਗੀ ਤਰੀਕੇ ਨਾਲ ਹੋ ਜਾਊ ਤੁਹਾਨੂੰ। ਸੰਤ ਸੰਤਣੀ, ਉਸਤਾਦ ਉਸਤਾਦਣੀ, ਰਾਗ ਰਾਗਣੀ, ਨਾਗ ਨਾਗਣੀ, ਕੁੜਮ ਕੁੜਮਣੀ, ਠੀਕ ਹੈ। ਪੰਡਿਤ ਪੰਡਤਾਣੀ, ਸੇਠ ਸੇਠਾਣੀ, ਨੌਕਰ ਨੌਕਰਾਣੀ, ਦਿਓਰ ਦਰਾਣੀ, ਮੁਗਲ ਮੁਗਲਾਣੀ, ਠੀਕ ਹੈ। ਸੂਤ ਸੂਤੜੀ, ਸੰਦੂਕ ਸੰਦੂਖੜੀ, ਬਾਲ ਬਾਲੜੀ, ਠੀਕ ਹੈ। ਬਾਲੜੀ ਭਾਵ ਛੋਟੀ ਬੱਚੀ, ਬਾਲ ਭਾਵ ਬੱਚਾ ਛੋਟਾ। ਤਾਂ ਤੁਹਾਨੂੰ ਚੰਗੀ ਤਰੀਕੇ ਨਾਲ ਲਿੰਗ ਦਾ ਸਮਝ ਲੱਗ ਗਿਆ ਹੋਣਾ। ਅਸੀਂ ਲਿੰਗ ਦੇ ਕੁਝ ਐਗਜ਼ਾਮਪਲਾਂ ਵੀ ਪੜ੍ਹੀਆਂ, ਸਿਹਾਰੀ ਬਿਹਾਰੀ ਕੰਨਾ ਲਾਮ ਵਾਲੀਆਂ ਸਾਰੀਆਂ ਪੜ੍ਹੀਆਂ, ਠੀਕ ਹੈ। ਲਿੰਗ ਦੀ ਪਰਿਭਾਸ਼ਾ ਵੀ ਤੁਹਾਨੂੰ ਦੱਸੀ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਜਲਦੀ ਮਿਲਦੇ ਨਵੀਂ ਵੀਡੀਓ 'ਚ। ਧੰਨਵਾਦ।